ਦੇ ਬੱਚੇ ਬੋਤਲਾਂ 'ਚ ਪਾਣੀ ਲਿਆਉਂਦੇ। ਆ ਕੀ ਕਰੀਏ, ਏਦਾਂ ਦੇ ਘੜੇ ਚੁੱਕ ਚੁੱਕ ਕੇ ਲਿਆਣੇ ਤੇ ਵੀ ਭਾਰੇ ਭਾਰੇ ਘੜੇ ਲਿਆਣੇ ਚੁੱਕ ਕੇ। ਹਾਂ, ਪਾਣੀ ਦਾ ਹੱਲ ਹੋ ਜਾਵੇ, ਬਾਕੀ ਤਾਂ ਠੀਕ ਹੀ ਹੈ।
ਸਰਕਾਰ ਤਾਂ ਕਹਿੰਦੀ ਗਰੀਬਾਂ ਦੀ ਸਰਕਾਰ ਹੈ, ਲੋਕਾਂ ਦੇ ਕੰਮ ਕਰਦੇ ਹਾਂ ਅਸੀਂ।
ਜਿੱਲੇ ਦਾ ਆਉਂਦੇ ਵੋਟਾਂ ਲੈਣ, ਉਹਲੇ ਤਾਂ ਕਹਿੰਦੇ ਅਸੀਂ ਹੱਲ ਕਰਾਂਗੇ, ਮ- ਬਾਅਦ ਚ ਕੋਈ ਨਹੀਂ ਆਉਂਦਾ।
ਬਾਕੀ ਤਾਂ ਕਮਾ ਕੇ ਖਾਈ ਜਾਣ, ਕਮਾ ਕੇ ਵੀ ਤਾਂ ਹੀ ਖਾਣਾ ਜੇ ਪਾਣੀ ਹੋਊਗਾ ਰੋਟੀ।
ਵੋਟ ਕਿਹਨੂੰ ਪਾਈ ਤੁਸੀਂ?
ਵੋਟ ਤਾਂ ਹੁਣ ਪਾਤੀ ਜਿਹਨਾਂ ਨੂੰ ਪਾਣੀ ਸੀਗੀ। ਆਓ ਜੀ, ਝੂਠ ਕਾਹਨੂੰ ਬੋਲਣਾ।
ਅੱਤ ਦੀ ਗਰਮੀ ਦੇ ਵਿੱਚ ਜਿੱਥੇ ਮੁਹੱਲਾ ਵਾਸੀਆਂ ਨੂੰ ਪਾਣੀ ਪੀਣ ਦੀ ਸਮੱਸਿਆ ਨਾਲ ਜੂਝਣਾ ਪੈਂਦਾ, ਉੱਥੇ ਜੇ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਵੀ ਇਹੋ ਜਿਹੀਆਂ ਸਮੱਸਿਆਵਾਂ ਲਗਾਤਾਰ ਦੇਖਣ ਨੂੰ ਮਿਲਦੀਆਂ ਤੇ ਪਿੰਡ ਵਾਸੀਆਂ ਵੱਲੋਂ ਇੱਕ ਅ, ਇਸ ਦੇ ਤਹਿਤ ਬਹੁਤ ਹੀ ਸੰਘਰਸ਼ ਵੀ ਕਰਨਾ ਪੈ ਰਿਹਾ। ਤੇ ਪਾਣੀ ਜਦੋਂ ਕਿੱਲਤ ਆ ਰਹੀ ਹੈ, ਪਾਣੀ ਸਰ ਕਿੱਥੋਂ ਪ੍ਰੋਵਾਈਡ ਹੁੰਦਾ ਤੁਹਾਨੂੰ, ਕਿੱਦਾਂ ਪਾਣੀ ਤੁਸੀਂ ਗੱਲ ਕੀਤੀ ਹੈ ਜੀ?
ਅ, ਸਰ, ਮੇਰਾ ਨਾਮ ਹੈਗਾ ਯਸ਼ਪਾਲ ਜੀ।
ਨਾਮ ਸਰ ਕੀ ਹੈ? ਹਾਂਜੀ, ਕਿਹੜੇ ਪਿੰਡ ਤੋਂ ਸਰ?
ਅ, ਪਿੰਡ ਮਹਿਦੂਦ ਹੈ ਜੀ।
ਹਾਂਜੀ।
ਅ, ਇੱਥੇ ਪਾਣੀ ਦੀ ਬਹੁਤ ਕਿੱਲਤ ਹੈ। ਅ, ਅੱਜ ਦੀ ਨਹੀਂ, ਅ, ਕਾਫੀ ਸਮੇਂ ਤੋਂ ਇਹੀ ਹਾਲ ਹੈ। ਕਈ ਸਰਕਾਰਾਂ ਆਈਆਂ ਔਰ ਕਈ ਗਈਆਂ, ਇਹ ਕਿਸੇ ਨੇ ਵੀ ਇਸ ਸਮੱਸਿਆ ਦਾ ਹੱਲ ਨਹੀਂ ਕੀਤਾ। ਤੇ ਇਸ ਵੇਲੇ ਵੀ ਅੱਜ ਅਸੀਂ ਮੌਜੂਦਾ ਟਾਈਮ ਦੀ ਗੱਲ ਕਰੀਏ, ਅ, ਅੱਜ ਚਾਰ ਦਿਨ ਤੋਂ ਪਾਣੀ ਨਹੀਂ ਆ ਰਿਹਾ ਜੀ। ਇੱਕ ਮੋਟਰ ਹੈ, ਅੱਠ ਪਿੰਡ ਵਾ, ਉਹ ਨਾਲ ਅੱਠ ਪਿੰਡਾਂ ਦਾ ਪਾਣੀ, ਅੱਠਾਂ ਪਿੰਡਾਂ ਨੂੰ ਇੱਕ ਮੋਟਰ ਪਾਣੀ ਦਿੰਦੀ ਆ। ਅੱਜ ਚਾਰ ਦਿਨ ਹੋ ਗਏ ਮੋਟਰ ਖਰਾਬ ਹੋਈ ਨੂੰ, ਲੋਕ ਤਰਾਹ ਤਰਾਹ ਕਰਦੇ ਆ ਜੀ।
ਹਾਂਜੀ, ਕੀ ਨਾਮ ਬੇਟਾ? ਕੀ ਨਾਮ ਤੇਰਾ?
ਹਾਂਜੀ।
ਕੀ ਨਾਮ ਹੈ?
ਪਹਿਲਵਾਨ।
ਨਾ, ਕੀ ਨਾਮ ਹੈ?
ਪਹਿਲਵਾਨ।
ਉਹ ਬੱਲੇ ਭਲਵਾਨਾ, ਕਿਹੜੀ ਕਲਾਸ ਪੜ੍ਹਦਾ ਫਿਰ?
ਪਹਿਲੀ 'ਚ।
ਕਿਹੜੇ ਸਕੂਲ ਚ ਪੜ੍ਹਦਾ? ਸਕੂਲ ਦਾ ਕੀ ਨਾਮ ਹੈ? ਸਕੂਲ ਦਾ ਨਾਂ ਨਹੀਂ ਪਤਾ? ਤੇ ਪਾਣੀ ਆ ਰਿਹਾ ਘਰ ਦੇ ਵਿੱਚ?
ਹਾਂਜੀ।
ਆਉਂਦਾ ਵਾ ਪਾਣੀ? ਤੁਹਾਡੇ ਆ ਰਿਹਾ ਪਾਣੀ? ਤੁਹਾਡੇ ਨਹੀਂ ਆਉਂਦਾ ਪਾਣੀ?
ਨਹੀਂ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਜੀ ਅਮਰਜੀਤ।
ਇਹ ਕਿਹੜੇ ਪਿੰਡ ਤੋਂ ਜੀ?
ਮੰਦੂਤ ਤੋਂ।
ਤੇ ਪਾਣੀ ਦੀ ਕੀ ਸਮੱਸਿਆ ਆ ਰਹੀ ਇੱਥੇ?
ਪਾਣੀ ਦੀ ਬਥੇਰੀ ਸਮੱਸਿਆ, ਪਾਣੀ ਆਉਂਦਾ ਹੀ ਨਹੀਂ ਹੈਗਾ।
ਕਦੋਂ ਦਾ ਨਹੀਂ ਆ ਰਿਹਾ ਜੀ?
ਅਹ ਜਦ ਦੀਆਂ ਗੌਰਮੈਂਟਾਂ ਬਣੀ ਜਾਂਦੀਆਂ, ਬਦਲੀ ਜਾਂਦੀਆਂ, ਅਸੀਂ ਤਾਂ ਏਦਾਂ ਹੀ ਤੜਫੇ ਜਦ ਦੇ ਅਸੀਂ ਆਏ ਮੈਂ ਇੱਥੇ, ਬਸ ਇਹੀ ਢੱਡੇ ਪਾਣੀ ਹੈ ਇੱਥੇ।
ਹਾਂ,
ਹਾਂਜੀ।
ਤੇ ਸਰਪੰਚ ਸਾਹਿਬ ਨਾਲ ਗੱਲ ਕੀਤੀ?
ਕੀਤੀ ਹੈ।
ਕੌਣ ਨੇ ਸਰਪੰਚ ਇੱਥੋਂ ਦੇ?
ਉਹ ਉੱਪਰ ਹੈ ਜੀ ਦਲਜੀਤ।
ਅੱਛਾ, ਕੀ ਕਹਿੰਦੇ ਹੋ?
ਹਾਂਜੀ।
ਕੀ ਕਹਿੰਦੇ ਹੋ?
ਉਹ ਕਿਆ ਕਹਿੰਦੇ?
ਕੀ ਕਹਿੰਦੇ ਹੋ ਪਾਣੀ ਦੇ ਮਸਲੇ ਤੇ?
ਉਹ ਹੁਣ ਕਹਿੰਦੇ ਵੀ ਗੌਰਮੈਂਟ ਉਧਰੋਂ ਪਾਣੀ ਦੇਉਂਗੇ ਤਾਂ ਅਸੀਂ ਤੁਹਾਨੂੰ ਗਾਹਾਂ ਦੂਆ ਕਰਦੇ ਹਾਂ।
ਹੂੰ।
ਹਾਂਜੀ, ਟਿਊਬਵੈੱਲ ਤੇ।
ਸਰਕਾਰਾਂ ਬਦਲੀ ਜਾਂਦੀਆਂ, ਉਹ ਗਾਹਾਂ ਜਾਈ ਜਾਂਦੇ ਆ ਵੋਟਾਂ ਲੈ ਕੇ ਸਾਤੇ।
ਨਾ ਕੋਈ ਸਕੂਲ 'ਚ ਸਾਰਾ ਮਾਸਟਰ ਹੈ।
ਹੈਂ, ਨਾ ਕੋਈ ਸਕੂਲ ਦਾ ਸਾਧਨ ਹੈ ਇੱਥੇ ਚੱਜ ਦਾ, ਬਸ ਇੱਦਾਂ ਹੀ ਹੈ ਸਾਡਾ।
ਹੂੰ ਕੀ ਸਮੱਸਿਆ ਸਕੂਲ ਦੀ ਜੀ?
ਸਕੂਲ ਦੀ ਵੀ ਸਮੱਸਿਆ ਵੀ ਨਿਆਣੇ ਅੱਠਵੀਂ ਤੱਕ ਹੈ ਕਲਾਸ ਇੱਥੇ ਸਾਡੀ,
ਅੱਠਵੀਂ ਤੱਕ ਕਲਾਸ ਹੈ,
ਅੱਛਾ।
ਨਿਆਣੇ ਸਾਡੇ ਸ਼ਹਿਰ ਜਾਂਦੇ, ਤੁਰ ਕੇ ਜਾਂਦੇ, ਕੋਈ
ਉਹ 'ਚ ਵੀ ਸਰ ਪੂਰੇ ਨਹੀਂ ਹੈ ਮਾਸਟਰ।
ਅੱਛਾ, ਤੁਰ ਕੇ ਜਾਂਦੇ।
ਸਾਧਨ ਨਹੀਂ। ਹਾਂਜੀ,
ਹਾਂਜੀ।
ਅੱਛਾ, ਬੱਸਾਂ ਨਹੀਂ ਆ ਰਹੀਆਂ ਇੱਥੇ?
ਨਹੀਂ ਨਹੀਂ, ਬੱਸਾਂ ਨਹੀਂ ਆਉਂਦੀਆਂ।
ਨਹੀਂ।
ਤੇ ਕਿੰਨਾ ਕੁ ਦੂਰ ਪੈਂਦਾ ਸਕੂਲ ਫਿਰ?
ਜੇਜੋਂ।
ਜੇਜੋਂ ਆ ਜੀ।
ਅੱਛਾ।
ਹਾਂ, ਹੁਣ ਬਾਰ੍ਹਵੀਂ ਬਾਰ੍ਹਵੀਂ ਦੇ ਨਿਆਣੇ ਸਕੂਲਾਂ ਨੂੰ ਤੁਰ ਕੇ ਜਾਂਦੇ ਸਾਡੇ, ਹੋਰ ਮੁਟਿਆਰਾਂ ਕੁੜੀਆਂ। ਹੁਣ ਆਹ ਦੇਖ ਲਓ ਕਿਹੜੇ ਉੱਪਰੋਂ ਧੁੱਪ ਪੈਂਦੀ, ਹੁਣ ਤੁਰ ਕੇ ਆਉਣਾ।
ਹੂੰ
ਹਾਂਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਨੀਲਮ ਦੇਵੀ।
ਅਹ ਨੀਲਮ ਜੀ, ਕਿਵੇਂ ਕਹਿਣਾ ਚਾਹੁੰਦੇ ਹੋ ਪਾਣੀ ਦੀ ਸਮੱਸਿਆ ਨੂੰ ਲੈ ਕੇ, ਇੱਕ ਸਕੂਲਾਂ ਦੀ ਗੱਲ ਕੀਤੀ ਤੁਸੀਂ?
ਹਾਂਜੀ ਸਰ, ਸਕੂਲ 'ਚ ਕੋਈ ਮਾਸਟਰ ਨਹੀਂ ਹੈ।
ਅੱਛਾ।
ਹਾਂਜੀ।
ਤੇ ਬੱਚਿਆਂ ਨੂੰ ਕੌਣ ਪੜ੍ਹਾਉਂਦਾ ਸਕੂਲ ਫਿਰ?
ਬਸ ਇੱਕ ਮਾਸਟਰ ਹੈ ਮੇਨ, ਇੱਦਾਂ ਪ੍ਰਾਈਵੇਟ ਰੱਖੀਆਂ ਮੈਂ ਕੁੜੀਆਂ।
ਅੱਛਾ।
ਹਾਂਜੀ। ਸੰਤ ਕਈਆਂ ਨੂੰ ਸੰਤਾਂ ਨੇ ਵੀ ਜਿੱਦਾਂ ਕੁੜੀਆਂ ਨੂੰ ਪੈਸੇ ਦਿੱਤੇ ਕੋਲੋਂ ਵੀ ਬੱਚੇ ਪੜ੍ਹ ਜਾਣ।
ਹੂੰ
ਹਾਂਜੀ, ਪਾਣੀ ਦੀ ਸਮੱਸਿਆ ਤਾਂ ਜਦ ਤੱਕ ਹੈ ਜਦ ਤੱਕ ਸਾਡੀ ਮੈਰਿਜ ਹੋਈ ਵੀ।
ਠੀਕ ਆ।
ਹਾਂਜੀ।
ਤੇ ਸਰਕਾਰ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਫਿਰ?
ਸਰਕਾਰ ਹੁਣ ਕਹਿੰਦੇ ਤਾਂ ਹੈਗੇ ਜਿਹੜੇ ਆਉਂਦੇ।
ਲੋਕਾਂ ਨੇ ਬਣਾਈ।